ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਤੁਸੀਂ ਕਿੱਦਾਂ ਹੋ ਜਨਾਬ? ਮੈਂ ਇਸ ਟਾਈਮ ਹੈਗਾ ਬੁਰਹਾਨਪੁਰ, ਮੱਧ ਪ੍ਰਦੇਸ਼, ਤੇ ਕੰਮ ਦੀ ਗੱਲ ਹੋ ਰਹੀ ਹੈ ਤੇ ਮੈਂ ਹੌਲੀ ਹੌਲੀ ਇਸ ਕਰਕੇ ਬੋਲਦਾ ਤਾਂ ਕਿ ਮੇਰੀ ਆਵਾਜ਼ ਉੱਥੇ ਤੱਕ ਨਾ ਜਾਵੇ। ਤੇ ਬੜਾ ਖੂਬਸੂਰਤ ਨਜ਼ਾਰਾ ਵਾ, ਚਾਰੋਂ ਤਰਫ ਪਹਾੜੀਆਂ ਨੇ। ਜੇ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾਵਾਂ ਤੇ ਪਹਾੜ ਹੀ ਪਹਾੜ ਨੇ ਚਾਰੋਂ ਤਰਫ। ਜ਼ਿਆਦਾ ਉੱਚੇ ਪਹਾੜ ਨਹੀਂ ਹੈ ਇੱਥੇ, ਪਹਾੜ ਨੇ ਕੋਈ ਰੱਬ ਭਲਾ ਕਰੇ ਹਜ਼ਾਰ ਕੁ ਡੇਢ ਕੁ ਹਜ਼ਾਰ ਮੀਟਰ ਉੱਤੇ ਸਮੁੰਦਰ ਤਲ ਤੋਂ, ਬਹੁਤ ਜ਼ਿਆਦਾ ਉੱਚੇ ਨਹੀਂ ਹੈਗੇ। ਤੇ ਦੂਸਰੀ ਗੱਲ ਬੁਰਹਾਨਪੁਰ ਦੀ ਇਹ ਹੈਗੀ ਹੈ ਕਿ ਇੱਥੇ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਪਾਤਸ਼ਾਹੀ ਦਸਵੀਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ। ਤੇ ਉਹ ਵਲੋਗ ਜਲਦੀ ਮੈਂ ਐਡਿਟ ਕਰਕੇ ਪਾਵਾਂਗਾ, ਬਟ ਜਿਵੇਂ ਜਿਵੇਂ ਮੇਰਾ ਟੂਰ ਅੱਗੇ ਵਧ ਰਿਹਾ, ਮੈਂ ਵਲੋਗ ਉਸੇ ਹਿਸਾਬ ਦੇ ਨਾਲ ਟਰਨ ਬਾਈ ਟਰਨ ਉਹ ਅਪਲੋਡ ਕਰ ਰਿਹਾ ਵਾਂ। ਤੇ ਇਹ ਵੀ ਜਿਵੇਂ ਆ ਜਾਏਗਾ ਵਲੋਗ ਜਾਂ ਮੈਂ ਪਹਿਲੇ ਵੀ ਪਾ ਸਕਦਾ, ਤੁਸੀਂ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਣਾ। ਜਿਹੜੇ live ਦੇ ਵਿੱਚ ਜੁੜੇ ਨੇ, live ਦੇ ਵਿੱਚ ਹਾਲੇ ਕੋਈ ਜੁੜ ਨਹੀਂ ਰਿਹਾ, ਤੇ live ਆਪਾਂ ਇੱਥੋਂ ਕਰਦੇ ਹਾਂ ਸਮਾਪਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।